ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਦੀ ਇਸ ਕਲਾਸ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਅੱਜ ਆਪਾਂ ਪੰਜਾਬੀ ਦੀਆਂ ਲਗਾ ਮਾਤਰਾ ਬਾਰੇ ਪੜ੍ਹਾਂਗੇ। ਪੰਜਾਬੀ ਦੇ ਵਿੱਚ ਮੁੱਖ ਰੂਪ ਤੇ 10 ਲਗਾ ਮਾਤਰਾ ਹੁੰਦੀਆਂ ਹਨ। ਪਹਿਲੀ ਹੈ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਲਾਵਾਂ, ਦੁਲਾਵਾਂ, ਹੋੜਾ, ਕਨੋੜਾ। ਅੱਜ ਆਪਾਂ ਇਹਨਾਂ 10 ਲਗਾ ਮਾਤਰਾ ਦੀ ਵਿਚਾਰ ਸਹਿਤ ਵਿਆਖਿਆ ਕਰਾਂਗੇ ਜੀ। ਪਹਿਲੀ ਲਗ ਮਾਤਰਾ ਹੈ ਮੁਕਤਾ। ਮੁਕਤਾ ਸਵਰ ਧੁਨੀ ਨੂੰ ਕਹਿੰਦੇ ਹਨ। ਇਸ ਦਾ ਕੋਈ ਚਿੰਨ੍ਹ ਨਹੀਂ ਹੈ, ਅਰਥਾਤ ਇਹ ਚਿੰਨ੍ਹ ਰਹਿਤ ਹੈ, ਯਾਨੀ ਕਿ ਜਿਸ ਅੱਖਰ ਨੂੰ ਮੁਕਤਾ ਲਗ ਹੁੰਦੀ ਹੈ, ਉਸ ਦੇ ਨਾਲ ਕੋਈ ਵੀ ਚਿੰਨ੍ਹ ਨਹੀਂ ਹੁੰਦਾ। ਜੈਸੇ ਮੁਕਤਾ ਸ਼ਬਦ ਵਿੱਚ ਤੁਸੀਂ ਕੱਕੇ ਨੂੰ ਦੇਖ ਸਕਦੇ ਹੋ, ਇਸ ਵਿੱਚ ਕੋਈ ਵੀ, ਇਸ ਦੇ ਨਾਲ ਕੋਈ ਵੀ ਚਿੰਨ੍ਹ ਨਹੀਂ ਲੱਗਾ ਹੈ, ਇਸ ਲਈ ਇਹ ਮੁਕਤਾ ਹੈ। ਯਾਨੀ ਕਿ ਇਸ ਨੂੰ ਐਂ ਬੋਲਾਂਗੇ, ਕੱਕਾ ਮੁਕਤਾ। ਅਤੇ ਜਿਵੇਂ ਤੁਸੀਂ ਤੱਤੇ ਦੇ ਨਾਲ ਕੰਨਾ ਹੈ, ਇਸ ਨੂੰ ਤੱਤਾ, ਤੱਤੇ ਕੰਨਾ, ਇਹਨੂੰ ਕੱਕਾ ਮੁਕਤਾ। ਪੰਜਾਬੀ ਲਿਖਣ ਵੇਲੇ ਜਿਹੜੇ ਅੱਖਰਾਂ ਨੂੰ ਕੋਈ ਲਗ ਨਹੀਂ ਲੱਗਦੀ, ਉਹਨਾਂ ਅੱਖਰਾਂ ਨੂੰ ਮੁਕਤਾ ਲਗ ਵਾਲੇ ਅੱਖਰ ਮੰਨਿਆ ਜਾਂਦਾ ਹੈ। ਅਜਿਹੇ ਅੱਖਰਾਂ ਵਿੱਚ ਐ ਦੀ ਆਵਾਜ਼ ਸ਼ਾਮਿਲ ਸਮਝੀ ਜਾਂਦੀ ਹੈ। ਇਸ ਦੇ ਆਪਾਂ ਸ਼ਬਦ ਦੇਖ ਸਕਦੇ ਹਾਂ: ਪਵਨ ਜਲ ਭਰ, ਅਮਰ ਸ਼ਰਬਤ ਫੜ, ਕਮਲ ਘਰ ਵੜ, ਹਰਮਨ ਮਟਰ ਧਰ, ਅਰਜਨ ਕਸਰਤ ਕਰ। ਇਹਨਾਂ ਤੁਸੀਂ ਸ਼ਬਦਾਂ ਵਿੱਚ, ਇਹਨਾਂ ਲਾਈਨਾਂ ਵਿੱਚ ਦੇਖ ਸਕਦੇ ਹੋ, ਕਿਸੇ ਵੀ ਅੱਖਰ ਨੂੰ ਕੋਈ ਵੀ ਲਗ ਮਾਤਰਾ ਨਹੀਂ ਲੱਗੀ ਹੈ, ਇਹ ਸਾਰੇ ਮੁਕਤੇ ਹੀ ਹਨ। ਸਰਨ, ਕਮਲ, ਪਕੜ। ਇਸ ਤੋਂ ਬਾਅਦ ਜੋ ਲਗ ਮਾਤਰਾ ਹੈ, ਉਸ ਦਾ ਨਾਂ ਹੈ ਕੰਨਾ। ਕੰਨਾ ਆ ਸਵਰ ਧੁਨੀ ਦਾ ਚਿੰਨ੍ਹ ਹੈ। ਇਸ ਤੇ ਜਿਸ ਨਾਲ ਇਹ ਮਾਤਰਾ, ਇਹ ਚਿੰਨ੍ਹ ਲੱਗੇਗਾ, ਉਸ ਨਾਲ ਆ ਸਵਰ ਧੁਨੀ ਹੈ ਜੋ ਜੁੜ ਜਾਵੇਗੀ। ਕੰਨਾ ਅੱਖਰ ਦੇ ਪਿੱਛੋਂ ਲੱਗਦਾ ਹੈ। ਤੁਸੀਂ ਦੇਖ ਸਕਦੇ ਹੋ, ਕੰਨਾ ਹੈ ਜੋ ਅੱਖਰ ਦੇ ਪਿੱਛੋਂ ਲੱਗਦਾ ਹੈ, ਯਾਨੀ ਕਿ ਬਾਅਦ ਵਿੱਚ ਲੱਗਦਾ ਹੈ। ਇਹ ਲੰਬਾਈ ਵਿੱਚ ਅੱਖਰ ਤੋਂ ਅੱਧਾ ਹੁੰਦਾ ਹੈ। ਕੰਨਾ ਲਗ ਜਿਸ ਅੱਖਰ ਪਿੱਛੇ ਲੱਗਦੀ ਹੈ, ਉਸ ਨਾਲ ਆ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਕੰਨਾ ਲਗ ਦੇ ਸ਼ਬਦ: ਕਾਰ, ਭਾਰ, ਭਰਾ, ਲਿਖਾ, ਸਮਝਾ। ਇਹਨਾਂ ਕੱਕੇ ਨੂੰ ਕੰਨਾ ਲੱਗਿਆ ਹੋਇਆ ਹੈ, ਭੱਬੇ ਨੂੰ ਕੰਨਾ ਲੱਗਿਆ ਹੋਇਆ ਹੈ, ਰਾਰੇ ਨੂੰ ਕੰਨਾ ਲੱਗਿਆ ਹੋਇਆ ਹੈ, ਖੱਖੇ ਨੂੰ ਕੰਨਾ ਲੱਗਿਆ ਹੋਇਆ ਹੈ ਅਤੇ ਝੱਜੇ ਨੂੰ ਕੰਨਾ ਲੱਗਿਆ ਹੋਇਆ ਹੈ। ਅਬ ਝੱਜਾ ਮੁਕਤਾ ਪੜ੍ਹਾਂਗੇ ਤਾਂ ਝੈ, ਅਤੇ ਝੱਜੇ ਕੰਨਾ ਝਾ, ਖੱਖੇ ਮੁਕਤਾ ਖੈ, ਖੱਕੇ ਕੰਨਾ ਖਾ। ਐਵੇਂ ਹੀ ਰਾਰੇ ਮੁਕਤਾ ਰੈ, ਰਾਰੇ ਕੰਨਾ ਰਾ।
ਜਿਵੇਂ ਰਾਰੇ ਕੰਨਾ ਰਾਤ ਰਾਤ, ਤਾਰਾ ਕਰਦਾ ਝਾਤ, ਦਾਤਣ ਕਰ ਵਾਲ ਵਾਹ, ਇਹ ਤੁਸੀਂ ਦੇਖ ਸਕਦੇ ਹੋ। ਸ਼ੱਕਰ ਨਾਲ ਚਾਵਲ ਖਾ। ਇਸ ਤੋਂ ਉਪਰੰਤ ਜੋ ਲਗ ਮਾਤਰਾ ਹੈ ਉਹ ਹੈ ਸਿਹਾਰੀ। ਸਿਹਾਰੀ ਲਗ ਮਾਤਰਾ ਅੱਖਰ ਤੋਂ ਪਹਿਲਾਂ ਲੱਗਦੀ ਹੈ, ਤੁਸੀਂ ਇਸ ਨੂੰ ਦੇਖ ਸਕਦੇ ਹੋ। ਜਿਵੇਂ ਸੱਸੇ ਅੱਖਰ ਨੂੰ ਸੱਸੇ ਸਿਹਾਰੀ, ਸੱਸੇ ਅੱਖਰ ਤੋਂ ਪਹਿਲਾਂ ਲੱਗੀ ਹੋਈ ਹੈ। ਲਗ ਇਹ ਸਵਰ ਧੁਨੀ ਦਾ ਸੂਚਕ ਹੈ, ਇਸ ਨੂੰ ਸਿਹਾਰੀ ਲਗ ਕਿਹਾ ਜਾਂਦਾ ਹੈ। ਇਹ ਅੱਖਰ ਤੋਂ ਪਹਿਲਾਂ ਲੱਗਦੀ ਹੈ, ਜਿਸ ਪ੍ਰਕਾਰ ਤੁਸੀਂ ਦੇਖ ਹੀ ਸਕਦੇ ਹੋ ਤੇ ਦੱਸਿਆ ਹੀ ਹੈ ਕਿ ਇਹ ਅੱਖਰ ਤੋਂ ਪਹਿਲਾਂ ਲੱਗਦੀ ਹੈ। ਜਿਹੜੀ ਅੱਖਰ ਨਾਲ ਸਿਹਾਰੀ ਦੀ ਵਰਤੋਂ ਹੁੰਦੀ ਹੈ, ਉਸ ਅੱਖਰ ਵਿੱਚੋਂ ਇਹ ਲਘੂ ਸਵਰ ਦੀ ਆਵਾਜ਼ ਨਿਕਲਦੀ ਹੈ। ਆਪਾਂ ਅਗਲੀਆਂ ਕਲਾਸਾਂ ਵਿੱਚ ਪੜ੍ਹਾਂਗੇ ਕਿ ਸਵਰ ਦੋ ਪ੍ਰਕਾਰ ਦੇ ਹੁੰਦੇ ਹਨ, ਇੱਕ ਹੁੰਦਾ ਹੈ ਲਘੂ, ਇੱਕ ਹੁੰਦਾ ਹੈ ਦੀਰਘ। ਤੋ ਇਹ ਲਘੂ ਪ੍ਰਕਾਰ ਦੀ ਸਵਰ ਧੁਨੀ ਹੈ, ਜਿਸ ਵਿੱਚ ਥੋੜ੍ਹੀ, ਲਘੂ ਮਨੇ ਘੱਟ, ਘੱਟ ਆਵਾਜ਼ ਨਿਕਲੇ, ਉਸ ਨੂੰ ਲਘੂ ਸਵਰ ਧੁਨੀ ਕਿਹਾ ਜਾਂਦਾ ਹੈ। ਇਸ ਦੇ ਸਿਹਾਰੀ ਲੱਗਦੇ ਸ਼ਬਦ ਲਿਖ, ਮਿਰਚ, ਜਿੱਤ। ਤੁਸੀਂ ਇਹਨਾਂ ਅੱਖਰਾਂ ਵਿੱਚ ਵੇਖ ਸਕਦੇ ਹੋ, ਇਹਨਾਂ ਸ਼ਬਦਾਂ ਵਿੱਚ ਦੇਖ ਸਕਦੇ ਹੋ ਕਿ ਇਹ ਅੱਖਰ ਤੋਂ ਪਹਿਲਾਂ ਲੱਗੀ ਹੋਈ ਹੈ। ਲਿਖ, ਮਿਰਚ, ਜਿੱਤ, ਯਾਨੀ ਕਿ ਜਿਸ ਅੱਖਰ ਨਾਲ ਸਿਹਾਰੀ ਲੱਗੀ ਹੋਈ ਹੈ ਉਸ ਨਾਲ ਇਹ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਕਿਸਾਨ, ਇੰਗਲੈਂਡ, ਇੱਧਰ, ਵਿਚਕਾਰ, ਸ਼ਹਿਰ, ਨਹਿਰ, ਇਹ ਜੋ ਸ਼ਬਦ ਹੈ ਆਪਾਂ ਅਗਲੀਆਂ ਕਲਾਸਾਂ ਵਿੱਚ ਪੜ੍ਹਾਂਗੇ ਕਿ ਇਹਨਾਂ ਨੂੰ ਹੁਣ ਦੇਖੋ ਤੁਸੀਂ, ਸ਼ਹੀਰ ਨਹੀਂ ਪੜ੍ਹਿਆ ਗਿਆ, ਇਹਨਾਂ ਨੂੰ ਸ਼ਹਿਰ ਪੜ੍ਹਿਆ ਗਿਆ ਅਤੇ ਇਸ ਨੂੰ ਨਹਿਰ ਪੜ੍ਹਿਆ ਗਿਆ, ਨਹਿਰ ਪੜ੍ਹਿਆ ਗਿਆ। ਅਤੇ ਇਹ ਕਿਉਂ ਪੜ੍ਹਿਆ ਗਿਆ ਹੈ, ਇਸ ਵਿੱਚ ਸ਼ਬਦ ਜੋੜ ਜੋ ਕੰਮ ਕਰੇਗਾ, ਆਪਾਂ ਅਗਲੀਆਂ ਕਲਾਸਾਂ ਵਿੱਚ ਪੜ੍ਹਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਤੁਹਾਨੂੰ ਹੋਰ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਇਸ ਤੋਂ ਬਾਅਦ ਕਹਿਰ, ਇਹ ਵੀ ਸ਼ਬਦ ਉਸੇ ਪ੍ਰਕਾਰ ਦਾ ਸ਼ਬਦ ਹੈ। ਕਹਿਰ, ਬਲਿਹਾਰ, ਬਣਾਇਆ, ਸੁਣਾਇਆ। ਇਸ ਪ੍ਰਕਾਰ ਜੋ ਅਗਲੀ ਲਗ ਮਾਤਰਾ ਹੈ ਉਸ ਦਾ ਨਾਂ ਹੈ ਬਿਹਾਰੀ। ਇਹ ਲਗ ਈ ਸਵਰ ਧੁਨੀ ਦਾ ਸੂਚਕ ਹੈ, ਯਾਨੀ ਕਿ ਇਹ ਦੀਰਘ ਸਵਰ ਧੁਨੀ ਹੈ ਈ। ਪਹਿਲਾਂ ਆਪਾਂ ਸਿਹਾਰੀ ਪੜ੍ਹਿਆ ਹੈ ਜਿਹੜਾ ਹੈ ਇਹ, ਇਸ ਨੂੰ ਬਿਹਾਰੀ ਲਗ ਕਿਹਾ ਜਾਂਦਾ ਹੈ। ਇਸ ਦਾ ਨਾਂ ਹੈ ਬਿਹਾਰੀ। ਇਸ ਲਗ ਮਾਤਰਾ ਜਿੱਥੇ ਵੀ ਤੁਹਾਨੂੰ ਇਹ ਲਿਖੇਗੀ ਤਾਂ ਇਸ ਨੂੰ ਨਾਮ ਨਾ ਲੈ ਕੇ, ਯਾਨੀ ਕਿ ਇਸ ਦਾ ਨਾਮ ਹੈ ਬਿਹਾਰੀ। ਇਹ ਅੱਖਰ ਤੋਂ ਬਾਅਦ ਲੱਗਦੀ ਹੈ। ਤੁਸੀਂ ਸਿਹਾਰੀ ਅੱਖਰ ਤੋਂ ਪਹਿਲਾਂ ਲੱਗਦੀ ਸੀ, ਇਹ ਅੱਖਰ ਤੋਂ ਬਾਅਦ ਵਿੱਚ ਲੱਗਦੀ ਹੈ। ਜਿਸ ਅੱਖਰ ਨਾਲ ਬਿਹਾਰੀ ਲੱਗਦੀ ਹੈ ਉਸ ਅੱਖਰ ਜਾਂ ਸ਼ਬਦ ਵਿੱਚੋਂ ਈ ਦੀਰਘ ਸਵਰ ਧੁਨੀ ਦੀ ਆਵਾਜ਼ ਪੈਦਾ ਹੁੰਦੀ ਹੈ। ਤਾਂ ਤੁਸੀਂ ਪਹਿਲਾਂ ਦੇਖਿਆ ਕਿ ਜੋ ਸਿਹਾਰੀ ਸੀ ਉਹ ਲਘੂ ਸਵਰ ਧੁਨੀ ਹੈ ਅਤੇ ਇਹ ਦੀਰਘ ਸਵਰ ਧੁਨੀ ਹੈ। ਤਾਂ ਆਪਾਂ ਅਗਲੀਆਂ ਕਲਾਸਾਂ ਵਿੱਚ ਪੜ੍ਹਾਂਗੇ ਕਿ ਇਹ ਕਿਵੇਂ ਹੈ ਅਤੇ ਇਹਨਾਂ ਦੀ ਪਰਿਭਾਸ਼ਾ ਕੀ ਹੁੰਦੀ ਹੈ। ਬਿਹਾਰੀ ਲੱਗਦੇ ਸ਼ਬਦ: ਸ਼ੀਤਲ, ਗਰੀਬ, ਅਮੀਰ, ਸਰਦੀ, ਗਰਮੀ। ਅੱਗੇ ਜੋ ਲਗ ਮਾਤਰਾ ਹੈ ਉਹ ਹੈ ਔਂਕੜ।
ਔਂਕੜ ਲਗ ਮਾਤਰਾ, ਇਹ ਲਗ ਉ ਸਵਰ ਧੁਨੀ ਦਾ ਚਿੰਨ੍ਹ ਹੈ। ਇਸ ਦੀ ਵਰਤੋਂ ਅੱਖਰ ਦੇ ਹੇਠਾਂ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, ਇਹ ਅੱਖਰ ਦੇ ਹੇਠਾਂ ਹੀ ਲੱਗਦੀ ਹੈ। ਜਿਵੇਂ ਇਸ ਅੱਖਰ ਨੂੰ, ਊੜੇ ਅੱਖਰ ਨੂੰ ਔਂਕੜ ਲੱਗੀ ਹੋਈ ਹੈ। ਜਿਹੜੇ ਅੱਖਰ ਨਾਲ ਇਸ ਦੀ ਵਰਤੋਂ ਹੁੰਦੀ ਹੈ, ਉਸ ਵਿੱਚ ਉ ਲਘੂ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਔਂਕੜ ਲਗ ਦੇ ਸ਼ਬਦ: ਚੁਸਤ, ਦਰੁਸਤ, ਮਨੁੱਖ, ਹੁਨਰ, ਮੁੜ, ਜੁੜ, ਟੁੱਟ, ਚੁੱਕ, ਘਸੁੰਨ। ਅਗਲੀ ਲਗ ਮਾਤਰਾ ਹੈ ਦੁਲੈਂਕੜ। ਇਹ ਲਗ ਊ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਔਂਕੜ ਲਗ ਵਾਂਗ ਅੱਖਰ ਦੇ ਹੇਠਾਂ ਲਾਈ ਜਾਂਦੀ ਹੈ। ਜਿਸ ਅੱਖਰ ਨਾਲ ਦੁਲੈਂਕੜ ਲਾਈ ਜਾਂਦੀ ਹੈ, ਉਸ ਨਾਲ ਊ ਦੀਰਘ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਦੁਲੈਂਕੜ ਲਗ ਦੇ ਸ਼ਬਦ: ਖੂਨ, ਪੂਜਾ, ਸੂਰਜ, ਸਕੂਲ, ਜਲੂਸ, ਕਪੂਰਥਲਾ, ਅਕਾਊ, ਪੜ੍ਹਾਕੂ। ਅਗਲੀ ਜੋ ਲਗ ਮਾਤਰਾ ਹੈ, ਉਹ ਹੈ ਲਾਂ। ਇਹ ਲਗ ਏ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਪਰ ਲੱਗਦੀ ਹੈ। ਏ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਤੇ ਲਾਈ ਜਾਂਦੀ ਹੈ। ਜਿਸ ਅੱਖਰ ਨਾਲ ਲਗ ਦੀ ਵਰਤੋਂ ਹੁੰਦੀ ਹੈ, ਉਸ ਨਾਲ ਏ ਦੀਰਘ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਲਾਂ ਲਗ ਦੇ ਸ਼ਬਦ: ਚੇਤ, ਕੇਸ, ਤੇਲ, ਅਟੇਰਨ, ਤਰਸੇਵਾਂ, ਪਹਾੜੇ। ਅਗਲੀ ਜੋ ਲਗ ਮਾਤਰਾ ਹੈ, ਉਸ ਦਾ ਨਾਂ ਹੈ ਦੁਲਾਵਾਂ। ਇਹ ਲਗ ਐ ਸਵਰ ਧੁਨੀ ਦਾ ਚਿੰਨ੍ਹ ਹੈ। ਲਾਂ ਵਾਂਗ ਇਹ ਲਗ ਵੀ ਅੱਖਰ ਦੇ ਉੱਤੇ ਲਾਈ ਜਾਂਦੀ ਹੈ। ਜਿਸ ਅੱਖਰ ਨਾਲ ਇਸ ਦੀ ਵਰਤੋਂ ਹੁੰਦੀ ਹੈ, ਉਸ ਨਾਲ ਐ ਦੀਰਘ ਸਵਰ ਧੁਨੀ ਜੁੜ ਜਾਂਦੀ ਹੈ। ਦੁਲਾਵਾਂ ਲਗ ਦੇ ਸ਼ਬਦ: ਸੈਨਤ, ਫੈਲਣਾ, ਹੁਸੈਨ, ਨਿਰਭੈ, ਫੈਸ਼ਨ ਇਤਿਆਦਿ। ਹੋੜਾ, ਇਹ ਲਗ ਓ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਲਗ ਦੇ ਉੱਤੇ ਲੱਗਦਾ ਹੈ। ਜਿਸ ਅੱਖਰ ਨਾਲ ਹੋੜਾ ਲੱਗਦਾ ਹੈ, ਉਸ ਨਾਲ ਓ ਸਵਰ ਧੁਨੀ ਦੀ ਆਵਾਜ਼ ਜੁੜ ਜਾਂਦੀ ਹੈ। ਜਦੋਂ ਇਹ ਲਗ ਊੜਾ ਅੱਖਰ ਨਾਲ ਲਾਉਣੀ ਹੁੰਦੀ ਹੈ, ਤਾਂ ਊੜੇ ਦਾ ਕੇਵਲ ਮੂੰਹ ਖੋਲ੍ਹ ਦਿੱਤਾ ਜਾਂਦਾ ਹੈ। ਜਿਸ ਪ੍ਰਕਾਰ ਤੁਸੀਂ ਦੇਖ ਸਕਦੇ ਹੋ, ਸਿਰਫ ਊੜੇ ਦਾ ਮੂੰਹ ਹੈ ਜੋ ਖੋਲ੍ਹ ਦਿੱਤਾ ਜਾਂਦਾ ਹੈ। ਹੋੜਾ ਲਗ ਦੇ ਸ਼ਬਦ: ਮੋਰ, ਕਟੋਰਾ, ਪਰਲੋ। ਇਸ ਤੋਂ ਬਾਅਦ ਜੋ ਲਗ ਮਾਤਰਾ ਹੈ, ਉਹ ਹੈ ਕਨੋੜਾ। ਇਹ ਲਗ ਓ ਸਵਰ ਧੁਨੀ ਦਾ ਚਿੰਨ੍ਹ ਹੈ। ਇਹ ਅੱਖਰ ਦੇ ਉੱਪਰ ਲੱਗਦੀ ਹੈ। ਓ ਸਵਰ ਧੁਨੀ ਦਾ ਚਿੰਨ੍ਹ ਹੈ। ਹੋੜਾ ਲਗ ਵਾਂਗ ਇਹ ਵੀ ਅੱਖਰ ਦੇ ਉੱਤੇ ਲੱਗਦੀ ਹੈ। ਜਿਸ ਅੱਖਰ ਉੱਤੇ ਕਨੋੜਾ ਲੱਗਦਾ ਹੈ, ਉਸ ਨਾਲ ਔ ਦੀ ਆਵਾਜ਼ ਜੁੜ ਜਾਂਦੀ ਹੈ। ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।